ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਐਸੀ ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਆਖਾਂ ਜੀਵਾ ਵਿਸਰੇ ਮਰ ਜਾਉ। ਆਖਣ ਔਖਾ ਸਾਚਾ ਨਾ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਹੁਣ 5:30 ਹੋ ਗਏ ਆ ਤੇ 4 ਵਜੇ ਉੱਠੇ ਸੀ, ਤਿਆਰ ਬਿਆਰ ਹੋ ਗਏ ਆ। ਸਮਰ ਵੀ ਤਿਆਰ ਹੋ ਗਿਆ, ਅਨਮੋਲ ਵੀ, ਸਰਬੱਤ ਤਿਆਰ ਹੋ ਰਿਹਾ, ਸੀਮਾ ਤਿਆਰ ਹੋ ਗਈ। ਸੋ ਅੱਜ ਜਾ ਰਹੇ ਹਾਂ 1, 2, 3, ਅੱਜ 3 ਤਰੀਕ ਆ। ਤਿੰਨ ਪ੍ਰਭਾਤ ਫੇਰੀਆਂ ਸੀ, ਅੱਜ ਲਾਸਟ ਪ੍ਰਭਾਤ ਫੇਰੀ ਹੈ। ਹੁਣ ਟਰੈਕਟਰ ਲੈ ਕੇ ਆਉਂਦੇ ਆ ਤੇ ਤਿਆਰੀ ਕਰਦੇ ਆ। ਸਾਰੀ ਸੰਗਤ ਆਊਗੀ, ਦਰਸ਼ਨ ਕਰਾਉਂਦੇ ਆ ਤੁਹਾਨੂੰ। ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਅੱਜ ਦਾ ਵਲੌਗ ਸ਼ੁਰੂ ਕਰਦੇ ਆ। ਚਲੀਏ? ਰਜਾਈ 'ਚ ਕਾਹਤੋਂ ਬਹਿ ਗਿਆ? ਆ ਜਾ, ਆ ਜਾ, ਠੰਡ ਹੈ ਨਹੀਂ, ਆ ਜਾ। ਠੰਡ ਆਪਾਂ ਜਿੰਨੀ ਮਨਾਵਾਂਗੇ ਉਨੀ ਲੱਗੂਗੀ। ਆ ਇਨਵਰਟਰ ਰੱਖਦੇ ਆ ਚੱਕ ਕੇ ਟਰਾਲੀ ਤੇ। ਆ ਜਾ ਸਮਰ। 5:30 ਹੋ ਗਏ, 12:45 ਸੀ, 10-15 ਮਿੰਟਾਂ ਨੂੰ ਸ਼ੁਰੂ ਕਰਾਂਗੇ ਪ੍ਰਭਾਤ ਫੇਰੀ। ਤੁਰ ਪਏ ਜੀ ਪ੍ਰਭਾਤ ਫੇਰੀ ਲੈ ਕੇ। ਭਾਜੀ ਆ ਗਏ। ਧੁੰਦ ਬਹੁਤ ਆ।
ਲੋ ਜੀ ਭਾਗਾਂ ਵਾਲਿਓ, ਲਾਹਾ ਲੈ ਲੋ ਜੀ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸੋ ਨਿਹਾਲ।
ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ। ਰੋਕ ਲਓ ਜੀ ਇੱਥੇ, ਰੋਕ ਲਓ ਜੀ।
ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਭਾਈ, ਚਾਹ ਦਾ ਲੰਗਰ ਛਕਣਾ ਹੈ ਤੇ ਉਸ ਤੋਂ ਉਪਰੰਤ ਆਪਾਂ ਅੱਗੇ ਚੱਲਣਾ ਹੈ। ਸਾਰੀ ਸੰਗਤ ਨੇ ਅਰਦਾਸ ਬੇਨਤੀ ਕਰਨੀ, ਮਹਾਰਾਜ ਚੜ੍ਹਦੀ ਕਲਾ ਰੱਖਣ।
ਗੁਰੂ ਘਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਐਸੀ ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਆਖਾਂ ਜੀਵਾ ਵਿਸਰੇ ਮਰ ਜਾਉ। ਆਖਣ ਔਖਾ ਸਾਚਾ ਹਰ ਜੀ ਮੇਰਾ ਪਿਆਰਾ ਮੇਰਾ, ਹਰ ਜੀ ਮੇਰਾ ਪਿਆਰਾ ਮੇਰਾ। ਗੁਰਮੁਖ ਪਿਆਰਿਓ, ਉਹ ਕਿੱਧਰ ਵੜੀ ਹੈ ਨਾ? ਗੁਰਮੁਖ ਪਿਆਰਿਓ, ਪ੍ਰਭਾਤ ਫੇਰੀ ਬਹੁਤ ਵਧੀਆ ਹੋ ਗਈ। ਸੋ ਹੁਣ ਸਮਾਨ ਛੱਡਣ ਚੱਲੇ ਆ, ਸਾਊਂਡ, ਗੱਦੇ, ਟਰਾਲੀ, ਟਰੈਕਟਰ। ਟਰੈਕਟਰ ਦੂਜਾ ਸੀ, ਬਦਲ ਲਿਆ ਸੀ ਪਹਿਲਾਂ। ਡਰਾਈਵਰ ਕੱਚਾ ਹੈ ਬਈ, ਡਰਾਈਵਰ ਕੱਚਾ ਹੈ। ਤੋੜੇਗਾ? ਸਮਾਨ ਛੱਡਣ ਚੱਲੇ ਹੁਣ ਸਾਰਾ, ਬਾਲਟੀਆਂ, ਬੱਠਲ ਸਾਰਾ ਕੁਝ ਫੜਾਇਆ। ਦੇਖਦੇ ਆਂ, ਦੇਖਦੇ ਆਂ।
ਡਰਾਈਵਰੀ ਕੱਚੀ ਨਹੀਂ ਹੋ ਸਕਦੀ।
ਆਪ ਕੱਚੇ ਹੋ ਸਕਦੇ ਆ ਨਾ। ਵੇਖ, ਵੇਖ ਹੁਣ, ਵੇਖ। ਨਵਦੀਪ, ਤੋੜ ਦੇਗਾ ਕੁਛ?
ਇਹ ਬ੍ਰੇਕ ਤੇ।
ਓਏ, ਮੇਰਾ ਪੈਰ ਅੜ ਜਾਣੇ।
ਤੂੰ ਯਾਰ ਚੱਪਲਾਂ ਲੈ ਕੇ ਅੱਗੇ ਵੀ ਗੰਦੀਆਂ ਚੜ੍ਹ ਗਿਆ ਤੇ ਆ ਵੇਖ। ਪ੍ਰਭਾਤ ਫੇਰੀ ਦੀ ਸਮਾਪਤੀ ਹੋ ਗਈ ਹੈ ਹੁਣ। ਪ੍ਰਭਾਤ ਫੇਰੀ ਦੀ ਸਮਾਪਤੀ ਹੋ ਗਈ।
ਸਮਾਪਤੀ ਹੋ ਗਈ ਭਾਈ ਪ੍ਰਭਾਤ ਫੇਰੀ ਦੀ।
ਹੌਲੀ। ਵਾਹਿਗੁਰੂ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ।
ਸਾਫ ਸਫਾਈ ਤੇ ਉਹਦਾ ਛੱਤ ਤੇ ਹੀ ਰਹਿ ਗਿਆ, ਅੰਦਰੋਂ ਅੰਦਰੋਂ।
ਗੁਰੂ ਘਰ ਸੇਵਾ ਚੱਲ ਰਹੀ ਹੈ ਜੀ। ਨਿੱਕੇ ਨਿੱਕੇ ਸੇਵਾਦਾਰ। ਦੋ ਲੈ ਲੈ।
ਮਿਸਤਰੀ ਗੁਰੂ ਘਰ ਦਾ ਸੌ ਕੰਮ ਘਰੇ ਅਸੀਂ ਧੋਂਦੇ, ਘਰੇ ਵਧੀਆ ਕੰਮ ਕਰਦੇ ਸਫਾਈ ਕਰਕੇ ਹੁਣ ਆਪਣੇ ਸਾਰੀਆਂ ਟੈਲਾਂ ਐ ਜਮਾਂ ਚਮਕਾ ਕੇ ਗਏ।
ਘਰੇ ਨਿਗਾਹ ਵਾਲੇ ਬਹੁਤ ਹੁੰਦੇ ਆ।
ਇਹ ਗੁਰੂ ਘਰ ਆਣ ਕੇ ਮਿਸਤਰੀ ਉਲਟਾ ਖਰਾਬ ਕਰ ਗਿਆ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਜਾ ਰਹੇ ਹਾਂ, ਅੱਜ 3 ਤਰੀਕ ਆ, ਅੱਜ ਅਸੀਂ ਜਾ ਰਹੇ ਹਾਂ 281 ਹੈਡ। ਕੱਲ੍ਹ ਨੂੰ ਉੱਥੇ ਪ੍ਰੋਗਰਾਮ ਆ, ਕੱਲ੍ਹ ਦਾ ਤੇ ਪਰਸੋਂ ਦਾ। ਤੇ ਅੱਜ ਅਸੀਂ ਟਾਈਮ ਨਾਲ ਹੀ ਜਾ ਰਹੇ ਹਾਂ ਕਿਉਂਕਿ ਸਵੇਰੇ ਧੁੰਦ ਬਹੁਤ ਹੁੰਦੀ ਹੈ, ਵਾਟ ਲੰਮੀ ਹੁੰਦੀ ਹੈ। ਤੇ ਹੁਣ ਅਸੀਂ ਪਹੁੰਚ ਗਏ ਰਾਸਾ ਨਗਰ। ਹੁਣ ਵਿਜੇ ਨਗਰ ਚੱਲੀਏ ਆਪਾਂ?
ਹਾਂਜੀ, ਵਿਜੇ ਨਗਰ ਚਲੋ ਬਾਈ।
ਵਿਜੇ ਨਗਰ ਹੋ ਕੇ ਚੱਲੀਏ?
ਹਾਂਜੀ, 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 ਵਿਜੇ ਨਗਰ ਚਲੋ ਆਪਾਂ।
ਚਲੋ ਵਿਜੇ ਨਗਰ ਹੋ ਕੇ ਚੱਲਦੇ ਹਾਂ। ਪਹੁੰਚ ਗਏ ਜੀ 281 ਹੈਡ। 281 ਹੈਡ ਪਹੁੰਚ ਗਏ। ਬਾਏ।